ਜਥੇਦਾਰ ਦਾ ਸਨਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਨਮਾਨ ਹੈ, ਤੇ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ, ਇਹ ਕਿਹਦਾ ਅਪਮਾਨ ਹੈ? ਮੈਂ ਇਹ ਪੰਥ ਤੋਂ ਪੁੱਛਣਾ ਚਾਹੁੰਦਾ, ਇਹ ਕਿਹਦਾ ਅਪਮਾਨ ਹੈ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ? ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਬੈਠੇ ਨੇ। ਪਿਛਲੇ ਦਿਨੀਂ ਇਹਨਾਂ ਦਾ ਫੋਨ ਆਇਆ, ਬੜੇ ਭਾਵੁਕ, ਕੀ ਹੋ ਰਿਹਾ ਪੰਥ ਦੇ ਵਿੱਚ, ਸਿੰਘ ਸਾਹਿਬ ਕਿਸ ਤਰ੍ਹਾਂ ਸੇਵਾਵਾਂ ਨਿਭਾਵਾਂਗੇ? ਮੈਂ ਇਹਨਾਂ ਨੂੰ ਕਿਹਾ, ਸਿੰਘ ਸਾਹਿਬ ਹੌਸਲਾ ਰੱਖੋ, ਤਖਤ ਦੇ ਸੇਵਾਦਾਰ ਹਾਂ, ਸਨਮਾਨ ਵੀ ਗੁਰੂ ਦਾ ਹੈ, ਔਰ ਜੇ ਸਾਡੇ ਨਾਲ ਬੁਰਾ ਹੋ ਰਿਹਾ ਤੇ ਇਹ ਵੀ ਗੁਰੂ ਜਾਣੇਗਾ, ਗੁਰੂ ਪਾਤਸ਼ਾਹ ਜਾਣੇਗਾ। ਆ ਤੁਹਾਡੇ ਲਾਗੇ ਹੀ ਹੈ ਭਗਤ ਨਾਮਦੇਵ ਜੀ ਦਾ ਸਥਾਨ। ਤੁਸੀਂ ਇਤਿਹਾਸ ਪੜ੍ਹਦੇ ਹੋ, ਭਗਤ ਨਾਮਦੇਵ ਜੀ ਇੱਕ ਦਿਨ ਵਜਦ ਵਿੱਚ ਆਏ, ਮੰਦਰ 'ਚ ਚਲੇ ਗਏ ਤੇ ਮੰਦਰ ਦੇ ਪੰਡਿਆਂ ਨੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ, ਗਾਲਾਂ ਵੀ ਕੱਢੀਆਂ ਹੋਣੀਆਂ। ਤੇ ਭਗਤ ਨਾਮਦੇਵ ਜੀ ਮੰਦਰ ਦੇ ਪਿਛਲੇ ਪਾਸੇ ਆ ਕੇ ਬਹਿ ਗਏ ਤੇ ਉਹ ਅਕਾਲ ਪੁਰਖ ਨੂੰ ਕਹਿੰਦੇ ਆ ਕਿ ਹੇ ਅਕਾਲ ਪੁਰਖ, ਇਹ ਪੰਡਿਆ ਮੋਕੋ ਢੇਡ ਕਹਿਤ, ਤੇਰੀ ਪੈਜ ਪਛੌਟੀ ਹੋਇ ਲਾ। ਹੇ ਅਕਾਲ ਪੁਰਖ, ਇਹ ਪੰਡਤ ਮੈਨੂੰ ਢੇਡ ਕਹਿੰਦਾ, ਪਰ ਥੋੜੇ ਚਿਰ ਬਾਅਦ ਕਹਿੰਦੇ, ਹੇ ਅਕਾਲ ਪੁਰਖ, ਇਹ ਮੈਨੂੰ ਥੋੜੀ ਕਹਿੰਦਾ। ਕਿਉਂ? ਕਿਉਂਕਿ ਨਾਮੇ ਨਾਰਾਇਣ ਨਾਹੀ ਭੇਦ, ਇਹ ਤੈਨੂੰ ਕਹਿੰਦਾ, ਤੂੰ ਜਾਣ ਤੇ ਪੰਡਤ ਜਾਣਨ। ਤੇ ਫਿਰ ਸਾਰੇ ਬੈਠੇ ਆ, ਇਤਿਹਾਸ ਪੜ੍ਹਦੇ ਆ ਕਿ ਮੰਦਰ ਜਿਹੜਾ ਸੀ ਉਹ ਘੁੰਮ ਕੇ ਭਗਤ ਨਾਮਦੇਵ ਜੀ ਦੇ ਵੱਲ ਹੋ ਗਿਆ। ਇਸ ਕਰਕੇ ਸਾਧ ਸੰਗਤ ਜੀ, ਤਖਤਾਂ ਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਅਸੀਂ ਸੰਤ ਮਹਾਂਪੁਰਸ਼ ਵੱਡੀ ਗਿਣਤੀ 'ਚ ਇੱਥੇ ਹਾਜ਼ਰ ਹੋਏ ਹਾਂ। ਤਖਤਾਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ, ਤਖਤ ਦੇ ਟਹਿਲੂਆਂ ਦੀ ਮਾਨ ਮਰਿਆਦਾ ਨੂੰ ਕਾਇਮ ਰੱਖਣਾ, ਇਹ ਸਾਡਾ ਫਰਜ਼ ਹੈ। ਔਰ ਉਸ ਫਰਜ਼ ਦੀ ਪੂਰਤੀ ਕਰਨ ਵਾਸਤੇ ਅੱਜ ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਆਏ ਹਾਂ, ਮਾਨਯੋਗ ਸਿੰਘ ਸਾਹਿਬ ਜੀ ਦਾ ਸਨਮਾਨ ਕਰਨ ਵਾਸਤੇ।